ਵੇਖਿਆ, ਕਈਆਂ ਬੰਦਿਆਂ ਦੀ ਸਾਰੀ ਉਮਰ ਭੱਜ ਨੱਸ 'ਚ ਹੀ ਲੰਘ ਜਾਂਦੀ। ਕਰਨ ਭਾਵੇਂ ਕੱਖ ਨਾ, ਭੱਜ ਨੱਸ 'ਚ ਹੀ ਰੋਟੀ ਪੱਕੀ ਜਾਂਦੀ, ਪਤਾ ਨਹੀਂ ਉਹਨਾਂ ਦੀ ਕਿੱਦਾਂ ਪੱਕੀ ਜਾਂਦੀ। ਸਾਡੇ ਚਾਰ ਦੀਵਾਨ ਲਾ ਕੇ ਨਹੀਂ ਪੱਕਣ ਡਈ, ਕਈ ਭੱਜ ਨੱਸ 'ਚ ਹੀ ਸਭ ਕੁਝ ਸਾਰ ਕੇ ਆਪਣਾ। ਕਈਆਂ ਦਾ ਕੰਮ ਏਦਾਂ ਹੀ ਚੱਲੀ ਜਾਂਦਾ ਵਾ। ਆ ਲੀਡਰ ਜਿੰਨੇ ਬਣੇ ਆ, ਆਹ ਸਰਕਾਰਾਂ ਬਣੀਆਂ ਭੱਜ ਨੱਸ ਵਾਲੀਆਂ, ਇਹਨਾਂ ਕਦੇ ਇੱਕ ਸੰਘਰਸ਼ ਲੜਿਆ? ਕੋਈ ਥਾਣੇ 'ਚ ਕੁੱਟ ਖਾਧੀ ਇਹਨਾਂ? ਇਹਨਾਂ ਕੌਮ ਦੀ ਆਜ਼ਾਦੀ ਲਈ ਕੁਝ ਕੀਤਾ? ਡੱਕਾ ਤੋੜ ਕੇ ਦੂਹਰਾ ਕੀਤਾ? ਉਲਟਾ ਪੰਜਾਬ ਨੂੰ ਬਲਦੀ ਦੇ ਬੂਥੇ 'ਚ ਦਿੱਤਾ। ਗਿੱਦੜ ਬਣ ਗਿਆ ਸੀ ਨਾ ਡਾਕਟਰ, ਤੇ ਗਿੱਦੜ ਨੇ ਬੋਰਡ ਲਾਤਾ ਬਾਹਰ-ਬਾਹਰ, MBBS ਗਿੱਦੜ ਸਾਹਿਬ ਡਾਕਟਰ। ਕਰਤੂਤ ਪੱਲੇ ਕੋਈ ਨਹੀਂ, ਹੈਗਾ ਸੀ ਚਾਪਲੂਸੀ ਵਾਲਾ ਮਹਿਕਮਾ। ਚਾਪਲੂਸੀ ਕਰ ਕਰਕੇ ਇੱਥੋਂ ਤੱਕ ਪਹੁੰਚਿਆ ਤੇ ਡਾਕਟਰੀ ਦਾ ਬੋਰਡ ਲਾ ਕੇ ਬਹਿ ਗਿਆ। ਜਾਨਵਰਾਂ ਨੇ ਸੋਚਿਆ, ਤੁਹਾਡਾ ਭਲਾ ਹੋ ਜੇ, ਓਏ ਡਾਕਟਰ ਕਿੱਥੋਂ ਬਣ ਗਿਆ? ਇਹਦੀ ਪਰਖ ਕਰੀਏ ਮਾੜੀ ਜਿਹੀ।